ਉਹ ਕੀ ਹੈ ਜੋ ਕਿ ਤੁਹਾਡੀ ਮੁੱਠੀ ਵਿੱਚ ਤਾਂ ਹੈ ਪਰ ਤੁਹਾਡੇ ਵੱਸ ਵਿੱਚ ਨਹੀਂ ਹੈ?
ਮੇਰੀ ਮੁੱਠੀ 'ਚ ਹੈ, ਮੇਰੇ ਵੱਸ 'ਚ ਨਹੀਂ ਹੈ।
ਹਾਂਜੀ, ਦੱਸੋ ਦੱਸੋ,
ਮੇਰੀ ਮੁੱਠੀ 'ਚ ਕੀ ਹੈ?
ਤੁਸੀਂ ਦੱਸੋ।
ਨੋਕੀਆ ਦਾ ਮੋਬਾਈਲ ਫੋਨ, ਕਰ ਲੋ ਦੁਨੀਆ ਮਿੱਠੀ ਮੇ।
ਕਰ ਲੋ ਦੁਨੀਆ ਮੁੱਠੀ।
ਉਹ ਪਹਿਲੇ ਆਂਦਾ ਸੀ ਨਾ,
ਪਹਿਲਾਂ ਆਂਦਾ ਸੀ, ਹੁਣ ਤਾਂ ਨਹੀਂ ਆਉਂਦਾ।
ਉਹ ਰਿਲਾਇੰਸ ਆਂਦਾ ਸੀ, ਪਰ ਇਹ ਕਿਹੜਾ ਆਂਦਾ ਸੀ, ਕਰ ਲੋ ਦੁਨੀਆ ਮੁੱਠੀ ਮੇ।
ਚਲੋ ਉਹਨੂੰ ਛੱਡੋ, ਰਿਅਲ ਜਵਾਬ ਦਿਓ ਇਹਦਾ।
ਹਾਂਜੀ, ਕਿਹੜੀ ਚੀਜ਼ ਹੈ ਤੁਹਾਡੀ ਮੁੱਠੀ ਦੇ ਵਿੱਚ ਤਾਂ ਹੈ ਪਰ ਤੁਹਾਡੇ ਵੱਸ ਦੇ ਵਿੱਚ ਨਹੀਂ ਹੈ?
ਹਾਂਜੀ,
ਮੇਰੀ ਮੁੱਠੀ ਦੇ ਵਿੱਚ ਤਾਂ ਲਕੀਰਾਂ ਨੇ ਤੇ ਮ, ਮਤਲਬ ਕਿਸਮਤ ਹੈ, ਕਹਿੰਦੇ ਨੇ ਤੁਹਾਡੇ ਹੱਥਾਂ ਦੇ ਵਿੱਚ ਤੁਹਾਡੀ ਕਿਸਮਤ ਹੈ ਤੇ ਕਿਸਮਤ ਕਿਸੇ ਦੇ ਵੱਸ 'ਚ ਨਹੀਂ ਹੁੰਦੀ।
ਲਕੀਰਾਂ।
ਲਕੀਰ, ਹੱਥ ਦੀ ਲਕੀਰਾਂ, ਪਤਾ ਨਹੀਂ ਜੋ ਵੀ ਕਿਸਮਤ ਕਿਸਮਤ ਐਂ ਕਹਿੰਦੇ ਨੇ।
ਬਿਲਕੁਲ ਸਹੀ ਜਵਾਬ ਜੀ।
ਹੈਂ, ਤੁੱਕਾ ਲਾਇਆ ਸੀ ਉਹਦੇ, ਤੁੱਕਾ ਲਾਇਆ ਸੀ, ਤੁੱਕਾ।
ਹਾਂਜੀ, ਵੈਸੇ ਮੈਨੂੰ ਲੱਗਦਾ ਨਹੀਂ ਸੀਗਾ ਵੀ ਇੰਨੀ ਜਲਦੀ ਪਹੁੰਚਣਗੇ। ਉਹ ਕਿਹੜੀ ਚੀਜ਼ ਹੈਗੀ ਜਿਹੜੀ ਕਿ ਇੱਕ ਮੁੰਡਾ ਆਪਣੀ ਮੰਮੀ ਦੀ ਨਹੀਂ ਦੇਖ ਸਕਦਾ ਬਟ ਆਪਣੀ ਵਾਈਫ ਦੀ ਦੇਖ ਸਕਦਾ?
ਹੂੰ ਹੈ, ਆਪਣੀ ਮੰਮੀ ਦੀ ਨਹੀਂ ਦੇਖ ਸਕਦਾ, ਆਪਣੀ ਵਾਈਫ ਦੀ ਦੇਖ ਸਕਦਾ ਹੈ?
ਬਟ ਆਪਣੀ ਵਾਈਫ ਦੀ ਦੇਖ ਸਕਦਾ।
ਦੱਸੋ ਜੀ, ਕਰੋ ਕਮੈਂਟ ਤੇ ਦਿਓ ਜਵਾਬ, ਇਹੋ ਜਿਹੀ ਕਿਹੜੀ ਚੀਜ਼ ਹੈ ਮੁੰਡਾ ਆਪਣੀ ਮੰਮੀ ਦੀ ਨਹੀਂ ਦੇਖ ਸਕਦਾ ਪਰ ਆਪਣੀ ਵਾਈਫ ਦੀ ਦੇਖ ਸਕਦਾ ਹੈ?
ਨਹੀਂ, ਵਾਈਫ ਦੀ ਦੇਖ ਸਕਦਾ।
ਵੈਸੇ ਮੈਂ ਇਸ ਬੁਝਾਰਤ ਦਾ ਜਵਾਬ ਪਹਿਲੇ ਦੇ ਚੁੱਕਿਆ, ਸਾਰਿਆਂ ਨੂੰ ਪਤਾ ਹੋਏਗਾ। ਇਹਦਾ ਸਹੀ ਜਵਾਬ ਹੈ ਜੀ ਵਿਆਹ।
ਐਕਸਪਲੇਨ।
ਮੁੰਡਾ ਆਪਣੀ ਮੰਮੀ ਦਾ ਵਿਆਹ ਨਹੀਂ ਦੇਖ ਸਕਦਾ ਪਰ ਆਪਣੀ ਵਾਈਫ ਦਾ ਵਿਆਹ ਜ਼ਰੂਰ ਦੇਖ ਸਕਦਾ ਕਿ ਉਹਦੇ ਨਾਲ ਵਿਆਹ ਹੁੰਦਾ ਹੈ।
ਹਾਂਜੀ,
ਸਹੀ ਜਵਾਬ ਹੈ ਨਾ ਜੀ? ਤੋ ਇਹਦਾ ਸਹੀ ਜਵਾਬ ਹੈ ਵਿਆਹ।
ਸਹੀ ਹੈ ਜੀ।
ਲੇਕਿਨ ਕਈ ਇਹੋ ਜਿਹੀ ਮੰਮੀਆਂ ਵੀ ਅੱਜਕੱਲ੍ਹ ਹੈਗੀਆਂ ਨੇ ਜਿਹੜੀ ਬਾਅਦ ਚ ਦੁਬਾਰਾ ਵਿਆਹ ਕਰਾ ਲੈਂਦੀਆਂ ਨੇ ਤੇ ਕਈ ਮੁੰਡੇ ਫਿਰ ਆਪਣੀ ਮੰਮੀ ਦਾ ਵਿਆਹ ਵੀ ਦੇਖ ਲੈਂਦੇ ਨੇ। <laughs> ਹੈਗਾ ਬੜਾ ਕੁਝ ਚੱਲ ਰਿਹਾ ਸਮਾਜ 'ਚ। ਜੇ ਤੁਸੀਂ ਇਹੋ ਜਿਹਾ ਕੁਝ ਦੇਖਿਆ ਕਿਤੇ, ਕਮੈਂਟ ਕਰਕੇ ਦੱਸ ਸਕਦੇ ਹੋ ਜੀ।
ਅੱਜ ਕੱਲ੍ਹ ਚੱਲ ਰਿਹਾ। ਦੇਖਣ ਵਿੱਚ ਉਹ ਹਰੀ ਹੈ ਤੇ ਖੂਨ ਨਾਲ ਉਹ ਭਰੀ ਹੈ।
ਦੇਖਣ ਵਿੱਚ ਉਹ ਹਰੀ ਹੈ, ਖੂਨ ਦੇ ਨਾਲ ਉਹ ਭਰੀ ਹੈ।
ਹਾਂਜੀ,
ਓ ਹੋ ਹੋ ਹੋ, ਸੋ ਸਟਾਰਟਿੰਗ ਦੇ ਵਿੱਚ ਵਾਇਲੈਂਸ, ਖੂਨ, ਪਿੱਛੇ ਮਿਲਟਰੀ ਆ ਰਹੀ ਹੈ, ਦੇਖ ਲਓ। ਮਿਲਟਰੀ ਵਾਲਿਆਂ ਨੂੰ ਮੈਂ ਕਹਿ ਦਾਂਗਾ ਆਹ ਕੁੜੀ ਵਾਇਲੈਂਸ ਦੀ ਗੱਲਾਂ ਕਰਦੀ ਹੈ।
ਜਸਟ ਬੁਝਾਰਤ।
ਹਾਂ, ਅ, ਦੇਖਣ ਦੇ ਵਿੱਚ ਉਹ ਹਰੀ ਹੈ, ਖੂਨ ਦੇ ਨਾਲ ਉਹ ਭਰੀ ਹੈ, ਬੁੱਝੇ ਇਸ ਬੁਝਾਰਤ ਨੂੰ ਬੁੱਝ ਸਕਦਾ ਹੈ।
ਹਾਂਜੀ, ਹੂੰ,
ਮੈਂ ਵੀ ਥੋੜਾ ਦਿਮਾਗ ਲਗਾਵਾਂ।
ਲਗਾਓ ਲਗਾਓ।
ਦੇਖਣ ਵਿੱਚ ਉਹ ਹਰੀ ਹੈ, ਖੂਨ ਨਾਲ ਉਹ ਭਰੀ ਹੈ,
ਹੂੰ,
ਹਰੇ ਰੰਗ ਦੀ ਚੀਜ਼ ਹੈ, ਖੂਨ ਦਾ ਮਤਲਬ ਕੋਈ, ਦੇਖਣ ਦੇ ਵਿੱਚ ਉਹ ਹਰੀ ਹੈ, ਅ, ਤਰਬੂਜ।
ਤਰਬੂਜ।
ਹੂੰ ਬਾਹਰੋਂ ਹਰੇ ਰੰਗ ਦਾ ਹੁੰਦਾ ਹੈ, ਅੰਦਰ ਲਾਲ ਲਾਲ ਖੂਨ ਵਰਗਾ।
ਫੇਰ ਉਹ ਤਾਂ ਹਰਾ, ਦੇਖਣ ਵਿੱਚ ਉਹ ਹਰਾ ਹੈ, ਖੂਨ ਦੇ ਨਾਲ ਉਹ ਭਰਿਆ ਹੈ। ਉਹ ਤਾਂ ਐਵੇਂ ਆਣਾ ਸੀ।
ਅੱਛਾ, ਇਹ ਫੀਮੇਲ ਹੈ। ਹਰੀ ਮਿਰਚ,
ਹਰੀ ਮਿਰਚ ਕਿਵੇਂ ਹੋ ਜੂਗੀ?
ਉਹ ਤਾਂ ਮੈਂ ਸੋਚ ਰਿਹਾ ਉਹ ਤਾਂ ਹਰੀ ਹੈ, ਲੈ ਖੂਨ ਨਾਲ ਕਿਵੇਂ ਭਰੀ ਹੋਈ ਹੈ।
ਦੇਖਣ ਵਿੱਚ ਉਹ ਹਰੀ ਹੈ ਤੇ ਖੂਨ ਨਾਲ ਉਹ ਭਰੀ ਹੈ।
ਇਹ ਹੈ ਖਾਣ ਪੀਣ ਦੀ ਚੀਜ਼,
ਆਪਣੀ ਲਾਈਫ ਵਿੱਚ ਸਾਰਿਆਂ ਨੇ ਘੱਟ ਤੋਂ ਘੱਟ ਇੱਕ ਵਾਰ ਉਹਨੂੰ ਯੂਜ਼ ਕੀਤਾ ਹੀ ਕੀਤਾ ਵਾ।
ਖਾਣ ਪੀਣ ਦੀ ਚੀਜ਼ ਹੈ।
ਨੋ, ਯੂਜ਼ ਕਰਨ ਦੀ ਚੀਜ਼ ਹੈ।
ਯੂਜ਼ ਕਰਨ ਚੀਜ਼ ਹੈ, ਦੇਖਣ ਵਿੱਚ ਉਹ ਹਰੀ ਹੈ।
ਕਿਸੇ ਕਿਸੇ ਨੂੰ ਤਾਂ ਇੰਨੀ ਜ਼ਿਆਦਾ ਪਸੰਦ ਆ ਗਈ। ਪਹਿਲਾਂ ਮੈਨੂੰ ਵੀ ਬਹੁਤ ਪਸੰਦ ਸੀਗੀ, ਬਟ ਹੁਣ ਮੈਂ ਉਹ ਬਹੁਤ ਘੱਟ ਕਰਦੀ ਹਾਂ ਯੂਜ਼।
ਕੀ? ਮੈਂ ਆਪਣੀ ਗੱਡੀ 'ਚ ਉਹ ਚੀਜ਼ ਪਈ ਹੈ?
ਨੋ।
ਕਿਉਂ? ਆਪਾਂ ਗੱਡੀ ਜੇ ਆਪਾਂ ਸਾਰੀ ਚੀਜ਼ਾਂ ਰੱਖੀਆਂ ਨੇ, ਉਹ ਕਿਉਂ ਨਹੀਂ ਰੱਖੀ?
ਕਿਉਂਕਿ ਉਹ ਕਿਸੇ ਕਿਸੇ ਮੂਮੈਂਟ ਤੇ ਹੀ ਯੂਜ਼ ਹੁੰਦੀ।
ਉਹ ਤਾਂ ਠੀਕ ਹੈ, ਮੈਂ ਕਹਿੰਦਾ ਮਿਲਟਰੀ ਇੰਨੀ ਜਾ ਰਹੀ ਹੈ, ਕੀ ਹੋ ਗਿਆ? ਕਿਤੇ ਲੜਾਈ ਲੜੂਈ ਤਾਂ ਨਹੀਂ ਲੱਗ ਗਈ, ਜੰਗ ਤਾਂ ਨਹੀਂ ਛਿੜ ਗਈ?
ਨਹੀਂ, I think ਸ਼ਿਮਲੇ ਤੋਂ ਅੱਗੇ ਨਾ ਕਿਤੇ ਉਹ ਡਿੱਗਿਆ ਸੀਗਾ।
ਆਹ ਦੇਖੋ, ਇੱਕ ਹੋਰ ਟਰੱਕ ਜਾ ਰਿਹਾ।
ਮਤਲਬ ਕਿ ਮੀਂਹ ਪੈਣ ਕਰਕੇ।
ਇੱਕ ਹੋਰ ਟਰੱਕ ਆ ਗਿਆ, ਟਰੱਕ ਹੀ ਬੜੇ ਆ ਰਹੇ ਨੇ। ਮੈਨੂੰ ਲੱਗਦਾ ਮੈਂ ਕੁਛ ਤੋਂ ਗੜਬੜ ਹੈ ਦਿਆ।
ਸ਼ਿਮਲੇ ਤੋਂ ਥੋੜਾ ਹੀ ਅੱਗੇ, ਮੈਨੂੰ ਜਗ੍ਹਾ ਦਾ ਨਾਮ ਨਹੀਂ ਯਾਦ ਆ ਰਿਹਾ ਹੈਗਾ।
ਨਾਰਕੰਡਾ?
ਨਹੀਂ।
ਅੱਛਾ, ਕੁਫਰੀ?
ਆ ਨਹੀਂ, ਮੈਧਿਆਣਾ ਸ਼ਾਇਦ, ਪਤਾ ਨਹੀਂ ਮੈਧਿਆਣਾ।
ਅ- ਅੱਛਾ ਅੱਛਾ, ਜਿੱਥੇ ਪਹਾੜ ਗਿਰ ਗਿਆ।
ਹਾਂ, ਸ਼ਾਇਦ ਉਸ ਸਾਈਡ ਜਾ ਰਹੇ ਨੇਗੇ।
ਓਕੇ ਓਕੇ, ਜਿੱਥੇ ਲੈਂਡਸਲਾਈਡ ਹੋਈ ਉੱਧਰ ਜਾ ਰਹੇ ਹੋ।
ਹਾਂਜੀ।
ਲੇਕਿਨ ਉੱਥੇ ਇਹਨਾਂ ਦਾ ਕੀ ਕੰਮ ਹੈ?
ਕਿਉਂ, ਉਹਨਾਂ ਦਾ ਕੰਮ ਹੀ ਕੰਮ ਹੀ ਹੈਗਾ।
ਅੱਛਾ, ਚਲੋ ਕੋਈ ਗੱਲ ਨਹੀਂ।
ਉੱਥੇ ਉਹਨਾਂ ਦੀ ਸੇਫਟੀ ਵੀ ਦੇਖਣੀ ਆ ਜਿਹੜੇ ਹੋਰ ਹੈਗੇ ਨੇਗੇ।
ਹਾਂ, ਬਿਲਕੁਲ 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 ਬਿਲਕੁਲ। ਦੇਖਣ ਵਿੱਚ ਉਹ ਹਰੀ ਹੈ, ਖੂਨ ਨਾਲ ਉਹ ਭਰੀ ਹੈ, ਆਪਣੀ ਗੱਡੀ 'ਚ ਉਹ ਚੀਜ਼ ਹੈ ਨਹੀਂ। ਮੈਂ ਯੂਜ਼ ਕੀਤੀ ਕਦੀ ਉਹ ਚੀਜ਼?
ਤੁਸੀਂ ਕਰੀ ਹੋਊਗੀ ਆਪਣੀ ਲਾਈਫ 'ਚ ਇੱਕ ਵਾਰ ਤਾਂ ਜ਼ਰੂਰ ਕਰੀ ਹੋਊਗੀ।
ਇੱਕੋ ਵਾਰੀ ਕਰਦਾ, ਬਾਰ-ਬਾਰ ਨਹੀਂ ਕਰਦਾ ਬੰਦਾ।
ਬੰਦੇ ਦਾ ਸ਼ਾਇਦ ਇੱਕ ਵਾਰ ਹੀ ਕਰਦੇ ਨੇ, ਕਿਉਂਕਿ ਬੰਦਿਆਂ ਨੂੰ ਉਹ ਚੀਜ਼ ਬਹੁਤ ਘੱਟ ਪਸੰਦ ਹੈ, ਬਟ ਕੁੜੀਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਵੀ ਕਦੇ ਬਹੁਤ ਜ਼ਿਆਦਾ ਪਸੰਦ ਸੀ ਤੇ ਪਹਿਲਾਂ ਮੈਂ ਜਦ ਵੀ ਮਤਲਬ ਕਿ ਯੂਜ਼ ਕਰਦੀ ਸੀਗੀ, ਖੁਦ ਹੀ ਯੂਜ਼ ਕਰਦੀ ਸੀਗੀ।
ਉਹ ਮਹਿੰਦੀ, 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 ਮਹਿੰਦੀ ਹੈ, ਹਰੇ ਰੰਗ ਦੀ ਹੁੰਦੀ ਹੈ, ਜਦੋਂ ਲੱਗ ਜਾਂਦੀ ਲਾਲ ਰੰਗ ਦੀ ਹੋ ਜਾਂਦੀ ਹੈ।
ਫਿਰ ਰੈਡ ਰੈਡ ਹੁੰਦੀ ਹੈ।
ਹਨਾ? ਕੀ ਬਾਤ ਹੈ, ਮੰਗਲ ਸਿੰਘ ਪਹੁੰਚ ਹੀ ਗਿਆ ਫਿਰ। ਇਸ ਬੁਝਾਰਤ ਦਾ ਜਵਾਬ ਸੀਗਾ ਜੀ ਮਹਿੰਦੀ, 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 ਮਹਿੰਦੀ।
ਸਹੀ ਜਵਾਬ।